ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? I think ਤੁਸੀਂ ਸਾਰੇ ਠੀਕ ਹੋਵੋਗੇ ਜੀ। ਅੱਜ ਅਸੀਂ ਬਣਾ ਰਹੇ ਹਾਂ ਗਜਰੇਲਾ ਗਾਜਰਾਂ ਦਾ। ਗਾਜਰਾਂ ਸੀਗੀਆਂ 1.5-2 ਕਿਲੋ ਗਾਜਰਾਂ ਸੀਗੀਆਂ ਸਾਡੀਆਂ। ਇਹਨਾਂ ਨੂੰ ਕ੍ਰਸ਼ ਕਰਕੇ ਆਪਾਂ ਤੇ ਪਾਣੀ ਪਹਿਲਾਂ ਸੁਕਾ ਲਿਆ, ਇਹਨਾਂ ਨੂੰ ਸੇਕਾ ਲਗਾ ਲਿਆ ਤੇ ਫਿਰ ਇਹਦੇ ਵਿੱਚ ਪਾਤਾ 2 ਕਿਲੋ ਦੁੱਧ। ਦੁੱਧ ਪਾ ਕੇ ਇਹਨਾਂ ਨੂੰ ਭੁੰਨਣਾ ਚੰਗੀ ਤਰ੍ਹਾਂ। ਦੇਖੋ ਜੀ, ਸਾਡਾ ਦੁੱਧ ਜਿਹੜਾ ਹੌਲੀ ਹੌਲੀ ਸਾਰਾ ਕੜ੍ਹ ਗਿਆ ਹੈ, ਥੋੜ੍ਹਾ ਜਿਹਾ ਰਹਿ ਗਿਆ। ਅਸੀਂ ਇਹਦੇ ਵਿੱਚ ਠੂਠੀ ਤੇ ਸੌਗੀ ਤੇ ਚੈਰੀ ਪਾਣੀ ਹੈ ਜੀ। ਇੱਕ ਪਾਸੇ ਆਪਾਂ ਬਣਾਵਾਂਗੇ ਚਟਨੀ ਪੁਦੀਨੇ ਦੀ, ਇਮਲੀ ਦੀ। ਅਸੀਂ ਗਜਰੇਲੇ ਦਾ ਸਾਰਾ ਦੁੱਧ ਸਾੜਨਾ, ਦੁੱਧ ਬਿਲਕੁਲ ਵੀ ਨਹੀਂ ਰਹਿਣਾ ਚਾਹੀਦਾ। ਦੇਖੋ ਜੀ, ਬਿਲਕੁਲ ਥੋੜ੍ਹਾ ਜਿਹਾ ਦੁੱਧ ਰਹਿ ਗਿਆ। ਅਸੀਂ ਇਹਨੂੰ ਪੂਰੇ ਦੁੱਧ ਨੂੰ ਸਾੜਨਾ ਹੈ, ਬਿਲਕੁਲ ਦੁੱਧ ਵਿੱਚ ਨਹੀਂ ਰੱਖਣਾ। ਦੇਖੋ ਜੀ, ਸਾਡਾ ਦੁੱਧ ਹੁਣ ਐਨ ਸੁੜ ਚਲਾ, ਬਿਲਕੁਲ ਥੋੜ੍ਹਾ ਜਿਹਾ ਰਹਿ ਗਿਆ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਖੰਡ। ਤੁਸੀਂ ਚਾਹੋ ਤਾਂ ਗੁੜ ਵੀ ਪਾ ਸਕਦੇ ਹੋ, ਪਰ ਅਸੀਂ ਖੰਡ ਪਾ ਕੇ ਬਣਾਵਾਂਗੇ ਅੱਜ। ਅਸੀਂ ਇਹਦੇ ਵਿੱਚ ਪਾਵਾਂਗੇ ਖੰਡ, ਚੀਨੀ, ਕਿਉਂਕਿ ਚੀਨੀ ਨੇ ਵੀ ਪਾਣੀ ਛੱਡਣਾ। ਤੁਸੀਂ ਆਪਣੇ ਹਿਸਾਬ ਨਾਲ ਜਿੱਦਾਂ ਦਾ ਮਿੱਠਾ ਖਾਣਾ ਚਾਹੁੰਦੇ, ਉਸ ਹਿਸਾਬ ਨਾਲ। ਅਸੀਂ ਥੋੜ੍ਹਾ ਤੇਜ਼ ਖਾਂਦੇ ਹਾਂ। ਖੰਡ ਨੇ ਪਾਣੀ ਛੱਡਣਾ ਸ਼ੁਰੂ ਕਰ ਦਿੱਤਾ। ਅਸੀਂ ਇਹਨੂੰ ਚੰਗੀ ਤਰ੍ਹਾਂ ਪਕਾਉਣਾ ਆ, ਖੰਡ ਵਿੱਚ ਰਚ ਜਾਵੇ ਤੇ ਸਾਰਾ ਪਾਣੀ ਸੁੱਕ ਜਾਵੇ। ਜਿੰਨਾ ਵੀ ਚੀਨੀ ਦਾ ਪਾਣੀ ਆ, ਸਾਰਾ ਸੁੱਕ ਜਾਵੇ।
ਦੇਖੋ ਜੀ, ਸਾਡੇ ਗਜਰੇਲੇ ਦਾ ਸਾਰਾ ਪਾਣੀ ਸੁੱਕ ਗਿਆ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਸੌਗੀ, ਠੂਠੀ ਕ੍ਰਸ਼ ਕੀਤੀ ਹੋਈ। ਇਹਦੇ ਵਿੱਚ ਪਾਵਾਂਗੇ ਚੈਰੀ। 2 ਕੁ ਮਿੰਟ ਲਈ ਪਕਾਵਾਂਗੇ। ਹੁਣ ਵਿੱਚ ਪਾਵਾਂਗੇ ਖੋਆ। ਗੈਸ ਕਰ ਦੇਣਾ ਬੰਦ। ਮਿਕਸ ਕਰਾਂਗੇ ਇਹਨੂੰ ਹੁਣ। ਗੈਸ ਕਰਤਾ ਆਪਾਂ ਬੰਦ ਤੇ ਸਾਡਾ ਗਜਰੇਲਾ ਬਣ ਕੇ ਤਿਆਰ ਆ। ਤੁਸੀਂ ਜ਼ਰੂਰ ਟਰਾਈ ਕਰਿਓ, ਦੱਸਿਓ ਕਿੱਦਾਂ ਦਾ ਬਣਦਾ ਹੈ। Thank you so much ਤੁਹਾਡਾ।